ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਪਹੁੰਚ ਰਹੇ ਹਾਂ ਜਗਰਾਓਂ ਮੰਡੀ ਦੇ ਵਿੱਚ। ਆ ਆਪਣੇ ਨਾਲ ਮਨਿੰਦਰ ਬਾਈ ਪਹੁੰਚੇ ਨੇ ਤੇ ਇਹ ਮੇਰਾ ਭਰਾ ਸਾਹਿਬ, ਤੇ ਤੁਸੀਂ ਇਹਨੂੰ ਤਾਂ ਜਾਣਦੇ ਹੀ ਹੋਵੋਗੇ, ਸਾਹਿਬ ਸਟੱਡ ਫਾਰਮ। ਮਜ਼ਾਕ ਕਰਦੇ ਆ। ਚਲੋ, ਤੁਹਾਨੂੰ ਸਾਰਿਆਂ ਨੂੰ ਉੱਥੇ ਬਹੁਤ ਸੋਹਣੇ ਸੋਹਣੇ ਘੋੜੇ ਪਹੁੰਚੇ ਹੋਏ ਨੇ, ਘੋੜੀਆਂ ਪਹੁੰਚੀਆਂ ਹੋਈਆਂ ਨੇ, ਤੁਹਾਨੂੰ ਸਾਰਿਆਂ ਨਾਲ ਜਾ ਕੇ ਮਿਲਾਉਂਦੇ ਆ, ਸਭ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਅੰਦਰ ਬੁਲਾਉਂਗੇ ਜੀ? ਅਸੀਂ ਬੈਠ ਜੀ ਮਾੜਾ ਮੋਟਾ।
ਕਿੱਥੋਂ ਆਏ ਤੁਸੀਂ ਬਾਈ?
ਅਸੀਂ ਜੀ ਪਟਿਆਲੇ ਤੋਂ।
ਕੌਣ ਬਾਈ, ਪਛਾਣੀ ਨਹੀਂ।
ਹਾਂਜੀ ਗਾਈਜ਼, ਆਪਾਂ ਬਸ ਰਸਤੇ 'ਚ ਆ, ਪਹੁੰਚਣ ਵਾਲੇ ਹਾਂ ਥੋੜੀ ਦੇਰ ਤੱਕ, ਤੇ ਦੇਖਦੇ ਰਹੋ। ਅਸੀਂ ਇੱਕ ਥੋੜਾ ਜਿਹਾ ਫਿਰਦੇ ਵੀ ਇਹੋ ਜਿਹੇ ਰੋਡਾਂ ਤੇ ਆ, ਅਸੀਂ ਸ਼ਾਰਟਕਟ ਚੱਲ ਰਹੇ ਆ, ਅਸੀਂ ਥੋੜਾ ਦੁਨੀਆ ਤੋਂ ਹਟ ਕੇ ਆ ਨਾ, ਇਸੇ ਲਈ। ਬਾਕੀ ਬਣੇ ਰਹੋ ਅੱਗੇ ਅੱਗੇ, ਤੁਹਾਨੂੰ ਮੰਡੀ 'ਚ ਦਿਖਾਉਣੇ ਆ ਸਾਰਾ। ਮੰਡੀ ਦੇ ਵਿੱਚ ਐਂਟਰ ਕਰ ਚੁੱਕੇ ਆ ਜੀ।
ਠੀਕ।
ਬਾਈ, ਕਿੱਧਰ ਨੂੰ ਗੱਡੀ ਹੈ?
ਇੱਧਰ ਮੋੜ, ਇੱਧਰ ਸਾਹ ਵਾਲੇ ਪਾਸੇ। ਹੂੰ
ਹਮ ਯੋ ਦੇਖੋ, ਤੇ ਅੰਦਰ ਦਿਖਾਉਣੇ ਤੁਹਾਨੂੰ ਕੀ ਮਾਹੌਲ ਹੈ, ਕੀ ਹਿਸਾਬ ਕਿਤਾਬ ਆ। ਮੰਡੀ ਇਸ ਵਾਰ ਭਰੀ ਬਹੁਤ ਆ, ਹਨਾ ਬਾਈ?
ਬਹੁਤ।
ਹਾਂ, ਰਸ਼ ਬਹੁਤ ਆ, ਬਾਹਰੋਂ ਹੀ ਗੱਡੀਆਂ ਤੋਂ ਹੀ ਪਤਾ ਚੱਲ ਰਿਹਾ।
ਕਿੱਥੇ ਖੜਾ ਮਨਿੰਦਰ ਵੀਰੇ?
ਚੱਲ ਅੰਦਰ ਵੜ ਲਾ, ਉਹ ਗੇਟ ਵਿੱਚ ਦੀ।
ਦੇਖੋ ਜੀ ਕਿੰਨਾ ਰਸ਼ ਅੱਜ ਮੰਡੀ 'ਚ, ਬਹੁਤ ਸੋਹਣੀਆਂ ਸੋਹਣੀਆਂ ਘੋੜੀਆਂ ਪਹੁੰਚੀਆਂ ਹੋਈਆਂ ਨੇ। ਤੇ
ਆ ਕਿਹੜਾ ਘੋੜਾ ਖੜਿਆ ਦਾ?
ਇਹ ਕਿਹੜਾ ਸਟਾਲੀਅਨ ਖੜਿਆ ਬਾਈ ਜੀ?
ਸਰਦਾਰ ਜੀ ਹੈ, ਸਰਦਾਰ ਜੀ। ਉਹਦਾ ਸ਼ਹਿਜ਼ਾਦ ਜਿਹੜਾ ਸੇਖੋਂ ਕੋਲੇ ਘੋੜਾ ਹੁੰਦਾ ਸੀ, ਉਹਦਾ ਬੱਚਾ ਹੈ।
ਗੁਲਾਬ ਜੀ,
ਓਕੇ, ਗੁਲਾਬ ਜੀ ਹੈ।
ਗੁਲਾਬ ਜੀ,
ਹਾਂ, ਇਹਦਾ ਨਾਮ ਗੁਲਾਬ ਜੀ ਹੈ, ਸਰਦਾਰ ਜੀ ਦਾ ਗੁਲਾਬ ਜੀ। ਹਾਂ।
ਹਾਂ, ਗੁਲਾਬ ਜੀ।
ਸਰਦਾਰ ਜੀ,
ਹੂੰ
ਹੂੰ
ਦਿਲਸ਼ੇਰ ਕਾਕੀ ਦਾ ਪੋਤਾ,
ਸਿੱਧਾ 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 ਲੈ ਚਲੋ, ਉੱਥੇ ਖੜਾ ਦੇ ਗੱਡੀ ਨੂੰ, ਉਹਦੇ ਕੋਲ ਲੱਤ ਉੱਤੇ ਮਾਰੇ।
ਹੂੰ ਆ ਦੇਖ ਬਾਈ ਕਿਵੇਂ ਲਾਈਨ 'ਚ ਘੋੜੀਆਂ ਖੜੀਆਂ ਨੇ ਹੈ।
ਗ੍ਰੈਂਡਸਨ ਆਫ ਦਿਲਸ਼ੇਰ ਕਾਕੀ।
ਹੂੰ ਮੈਂ ਬਣਾ ਲੈਣਾ ਨਹੀਂ ਆਪਣੀ।
ਆਈਂ ਖੜੀਆਂ ਹੋਣਾ ਹਨਾ ਬਾਈ ਘਰੇ।
ਜੇ ਫਾਰਮ ਤੇ ਐਵੇਂ ਖੜੀਆਂ ਹੁਣ, ਕਿਆ ਬਾਤ ਹੈ ਜੀ, ਗੱਲ ਹੀ ਬਣ ਜੇ ਆਪਣੀ ਤਾਂ।
ਹੋਰ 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 ਸਹੀ ਗੱਲ, ਸਹੀ ਗੱਲ ਹੈ।
ਨਹੀਂ, ਵਧੀਆ ਚੈਨਲ ਪੇਜ ਤੇ ਸਾਰੇ ਪਾਸੇ ਪਾਓ ਉਹਦੇ ਨਾਲ YouTube channel, Facebook ਦਾ।
ਹਾਂਜੀ, ਹਾਂ ਹਾਂ, ਬਾਕੀ ਹੁਣ ਫਿਰ ਫਾਰਮ ਸ਼ੁਰੂ ਕਰਨਾ, ਉਹਦੇ ਵਲੌਗ ਹੋ ਜਾਣਗੇ, ਵਧੀਆ ਚੱਲ ਜੂਗਾ।
ਹੁਣ ਵੀਡੀਓ ਪਾਏ, ਪਤਾ ਲੱਗਣਾ। ਠੀਕ ਹੈ।
ਹਾਂਜੀ, ਹਾਂ ਹਾਂ ਹਾਂ।
ਉਹ ਜਾ ਕੇ ਫਾਰਮਾਂ ਤੇ ਵੀ ਕਰਨੀ ਹੈ ਵੀਡੀਓ।
ਹਾਂਜੀ ਹਾਂ, ਉਹ ਚੀਜ਼ ਮੈਂ ਸ਼ੁਰੂ ਕਰਤੀ, ਦੋ ਕਰ ਆਏ ਅਸੀਂ।
ਹਾਂ।
ਹਾਂਜੀ ਹਾਂ, ਇੱਕ ਤਾਂ ਯਾਦ ਗਰੇਵਾਲ ਬਾਈ ਜੱਜ ਨੇ ਜਿਹੜੇ ਉਹਨਾਂ, ਹਾਂਜੀ ਹਾਂ, ਉਹਨਾਂ ਦੇ ਫਾਰਮ ਦੀ ਕੀਤੀ ਸੀਗੀ।
ਅੱਛਾ, ਉਹਨਾਂ ਨੇ ਫਾਰਮ ਦੀ ਕੀਤੀ ਸੀ। ਠੀਕ ਹੈ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਹਾਂਜੀ, ਸਤਿ ਸ਼੍ਰੀ ਅਕਾਲ।
ਵਧੀਆ।
ਬਸ ਗਰਮੀ ਤੁਸੀਂ ਵੇਖ ਲਈ ਅੱਜ ਜਗਰਾਓਂ ਮੰਡੀ ਦੀ।
ਬਹੁਤ ਜ਼ਿਆਦਾ। ਹਮ
ਮਤਲਬ ਦੇਖਣ ਵਾਲਾ ਕੀ ਹੈ ਕਿ ਗਰਮੀ ਚਾਹੇ ਬਹੁਤ ਜ਼ਿਆਦਾ ਹੈ, ਪਰ ਜੋ ਘੋੜੇ ਵਾਲਿਆਂ ਦਾ ਜਨੂਨ ਹੈ, ਜੋ ਘੋੜੇ ਨਾਲ ਪਿਆਰ ਕਰਦੇ ਨੇ, ਘੋੜੇ ਲੈ ਕੇ ਵੀ ਮੰਡੀ 'ਚ ਪਹੁੰਚੇ ਆ ਤੇ ਘੋੜੇ ਦੇਖਣ ਵਾਲੇ ਵੀ ਪੂਰੇ ਹੁਮ ਹੁਮਾ ਕੇ ਪਹੁੰਚ ਰਹੇ ਆ।
ਹੂੰ ਸਹੀ ਹੈ। ਹਮ, ਤੇ ਸਹੀ ਗੱਲ ਹੈ ਬਈ, ਸਹੀ ਗੱਲ ਹੈ।
ਹਰ ਲੰਘਦਾ ਹੋਇਆ ਬੰਦਾ ਕਹਿੰਦਾ ਤਾਂ ਜ਼ਰੂਰ ਹੈ ਬਈ ਜੀ ਗਰਮੀ ਬਹੁਤ ਆ, ਪਰ ਜਿਹੜਾ ਘੋੜਿਆਂ ਦਾ ਜਨੂਨ ਆ ਉਹ ਬਹਿਣ ਵੀ ਨਹੀਂ ਦਿੰਦਾ।
ਹਮ, ਹਾਂ ਹਾਂ, ਤੇ ਕੋਈ ਇਹ ਵੀ ਨਹੀਂ ਕਹਿ ਰਿਹਾ ਕਿ ਅਸੀਂ ਚੱਲੇ ਜੀ, ਗਰਮੀ ਬਹੁਤ ਆ।
ਨਾ ਨਾ, ਜਾਂਦਾ ਕੋਈ ਨਹੀਂਗਾ।
ਹਾਂ
ਸਵੇਰ ਤੋਂ ਆਉਂਦੇ ਸ਼ਾਮ ਤੱਕ ਗੇੜੇ ਕੱਢੀ ਜਾਂਦੇ ਆ।
ਹਾਂ ਹਾਂ ਹਾਂ
ਚਲੋ ਬਾਕੀ ਵਧੀਆ ਚੱਲ ਰਿਹਾ ਜੀ ਸਾਰਾ ਕੁਝ। ਤੁਸੀਂ ਸੁਣਾਓ ਵੀ ਤੁਹਾਨੂੰ ਮੁਬਾਰਕਾਂ, ਤੁਸੀਂ ਆਪਣਾ ਪੋਡਕਾਸਟ ਸ਼ੁਰੂ ਕੀਤਾ ਹੈ।
ਹਾਂਜੀ ਹਾਂ, thank you so much ਜੀ। ਹਮ ਹਮ, ਹਮ,
ਤੁਹਾਡਾ ਚੈਨਲ ਪਹਿਲਾਂ ਵੀ ਦੇਖਦੇ ਆ ਸਾਰੇ ਭਰਾ, ਹੁਣ ਤੁਸੀਂ ਅੱਗੇ ਵੀ ਤਾਂ ਟੱਪੀ ਜਾਂਦੇ ਸੀ, ਤੁਹਾਨੂੰ ਦੂਰੋਂ ਦੇਖ ਕੇ ਪਛਾਣਦੇ ਆ, ਕਹਿੰਦੇ ਉਹ ਰਬੂ ਨਹੀਂ ਜਾਂਦੀ ਪਟਿਆਲੇ ਵਾਲੀ।
ਹਾਂਜੀ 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 ਹਾਂ।
ਤੇ ਸੋ ਇਹ ਬੜੀ ਸੋਹਣੀ ਗੱਲ ਹੈ ਕਿ ਜਦੋਂ ਆਪਾਂ ਕੋਈ ਕੰਮ ਕਰਦੇ ਆ, ਉਹਦੇ 'ਚ ਸਾਡੀ ਪਛਾਣ ਬਣਨੀ ਜ਼ਰੂਰੀ ਹੁੰਦੀ ਹੈ।
ਹਮ ਹਮ, ਸਹੀ ਗੱਲ ਹੈ ਵੀਰੇ, ਸਹੀ ਗੱਲ ਆ।
ਸੋ ਮੇਰੇ ਵੱਲੋਂ ਤਾਂ ਮੁਬਾਰਕਾਂ ਤੁਹਾਨੂੰ।
Thank you ਵੀਰੇ, thank you so much. ਤੇ ਤੁਹਾਡੇ ਹਿਸਾਬ ਮਤਲਬ ਕਿਹੜੇ ਕਿਹੜੇ ਘੋੜੇ ਪਹੁੰਚੇ ਨੇ?
ਘੋੜੇ ਬਹੁਤ ਚੰਗੇ ਚੰਗੇ ਆਏ ਆ। ਕੁਝ ਘੋੜਿਆਂ ਵਾਲਿਆਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਬਾਈ ਜੀ ਆਪਣੇ ਪੇਜ ਤੋਂ ਸਾਡੀ ਵੀਡੀਓ ਕਰ ਦਿਓ।
ਹਮ
ਹੁਣ ਨੁਕਰਿਆਂ ਦੇ ਵਿੱਚ ਗੱਲ ਕਰੀਏ ਤਾਂ ਇੱਕ ਬੁੱਧਰਵਾਲੀ ਤੋਂ ਘੋੜਾ ਆਇਆ ਹੋਇਆ ਜੀ, ਸਿੱਧੂ ਬ੍ਰਦਰ ਸਟੱਡ ਫਾਰਮ ਦਾ ਬਾਹੂਬਲੀ, ਉਹਦੀ ਵੀਡੀਓ ਆਪਾਂ ਕਰੀ ਸੀ।
ਹਾਂਜੀ ਹਾਂ ਹਾਂ ਹਾਂਜੀ ਹਾਂ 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 ਜੀ ਹਾਂ
ਇੱਕ ਬੈਲਾਰੂਸ ਆਇਆ ਹੋਇਆ ਜੀ।
ਹਾਂਜੀ ਹਾਂ।
ਆ ਹੋਰ ਵੀ ਦੋ ਤਿੰਨ ਚੰਗੇ ਨੁਕਰੇ ਘੋੜੇ ਆਏ ਜਿਨ੍ਹਾਂ ਨੇ ਚਲੋ ਆਪਾਂ ਬੁਲਾਇਆ, ਵੀਡੀਓ ਕੀਤੀ ਆ।
ਹੂੰ ਹੂੰ ਜੋਧਾ ਵੀ ਆਇਆ ਹੋਇਆ।
ਫਿਰ ਆਪਾਂ ਗੱਲ ਕਰੀਏ ਇਹਨਾਂ ਦੀ ਮਾਰਵਾੜੀਆਂ ਦੀ, ਤਾਂ ਬਾਈ ਜੋਧਾ ਵਾਲੇ ਜਬਰ ਜੰਗ ਤੇ ਜੋਧਾ ਘੋੜਾ ਲੈ ਕੇ ਆਉਂਦੇ ਆ, ਬਾਈ ਜਗਪ੍ਰੀਤ ਦਾ ਗਰੇਵਾਲ ਦਾ ਹਨਾ ਘੋੜਾ
ਹੂੰ ਹੂੰ ਹਾਂਜੀ ਹਾਂ ਹਾਂ ਹਾਂ। ਹੂੰ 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 ਆਪਣਾ ਇੱਕ ਖਲੀਫਾ ਵੀ ਆਇਆ ਹੋਇਆ।
ਖਲੀਫਾ ਖਲੀਫਾ ਘੋੜਾ ਪਹੁੰਚਿਆ, ਖਲੀਫੇ ਦਾ ਬੱਚਾ ਵੀ ਪਹੁੰਚਿਆ।
ਹਾਂਜੀ ਹਾਂ।
ਫਿਰ ਉਧਰਲੇ ਪਾਸੇ ਨਵਾਬ ਜਬਰ ਜੰਗ ਦਾ ਬੱਚਾ ਜੀ ਫਤਿਹ ਜੰਗ, ਫਤਿਹ ਜੰਗ ਘੋੜੇ ਨੇ ਦੇਖੋ ਜੀ, ਉਹ ਤਾਂ ਵੱਖਰਾ ਜਿਹਾ ਐਤਕੀ ਕਰ ਰਹੇ ਆ।
ਜਬਰ ਜੰਗ ਦਾ ਬੱਚਾ ਵੀ ਪਹੁੰਚਿਆ ਜੀ। ਹਾਂ, ਫਤਿਹ ਜੰਗ।
ਇਹ ਕੱਲ ਵੀ ਉਹਨਾਂ ਨੇ ਦੋ ਗੇੜੇ ਦਿੱਤੇ ਸੀ।
ਹਾਂਜੀ ਹਾਂ ਹਾਂ
ਇੱਕ ਤਾਂ ਉਹ ਬਹੁਤ ਸੋਹਣਾ ਸ਼ਿੰਗਾਰ ਵਾਸਤੇ ਲੱਕ ਤੇ ਉਹਦੇ ਪਾਉਂਦੇ ਆ ਕੱਪੜਾ, ਉਹਦਾ ਕਲਰ ਚੇਂਜ ਕਰ ਦਿੰਦੇ ਆ, ਸਵੇਰੇ ਫਰੋਜੀ, ਦੁਪਹਿਰ ਨੂੰ ਲਾਲ, ਸ਼ਾਮ ਨੂੰ ਨੀਲਾ, ਤੇ ਢੋਲ ਲੈ ਕੇ ਦੋ ਦੋ ਤੇ ਪੂਰਾ ਗੇੜਾ ਕੱਢਦੇ ਆ।
ਹਾਂ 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 ਸਹੀ ਗੱਲ ਹੈ, ਸਹੀ ਗੱਲ ਹੈ। ਅੱਛਾ। ਹਮ,
ਫਤਿਹ ਜੰਗ ਵਾਲਿਆਂ ਨੇ ਆ ਮੰਡੀ ਲੁੱਟੀ ਹੋਈ ਐ ਇਸ ਵਾਰ।
ਸਹੀ ਗੱਲ ਹੈ ਜੀ। ਢੋਲ ਨਾਲ ਨਾਲ ਮੈਂ ਇੱਕ ਚੀਜ਼ ਖਾਸੀਅਤ ਪਤਾ ਚੱਲੀ, ਘੋੜਾ ਡਰ ਨਹੀਂ ਰਿਹਾ ਬਿਲਕੁਲ ਵੀ, ਹਨਾ?
ਨਹੀਂ, ਘੋੜਾ ਬੜਾ ਮਸਤ ਚਾਲ ਤੁਰ ਰਿਹਾ।
ਨਹੀਂ ਹਾਂ ਮ- ਹਾਂਜੀ ਹਾਂਜੀ ਹਾਂਜੀ।
ਆਪਾਂ ਵੀਡੀਓ ਬਣਾਈ ਹੈ, ਤੁਸੀਂ ਵੀ ਦੇਖਿਆ ਹੋਊਗਾ। ਫਤਿਹ ਜੰਗ ਇਸ ਵੇਲੇ ਪੂਰਾ ਸੁਰਖੀਆਂ ਚ ਜਗਰਾਓਂ ਮੰਡੀ ਚ ਜੀ।
ਹੂੰ ਹੂੰ ਹੂੰ
ਤੇ ਬਾਈ ਹੁਣੀ ਤਾਂ ਬਾਹਰੋਂ ਆਏ ਆ, ਉਹਨਾਂ ਦੇ ਜਿਹੜੇ ਸਰਦਾਰ ਜੀ ਨੇ ਹਨਾ, ਹਾਂ ਹਾਂਜੀ, ਸਰਦਾਰ ਭਜਨ ਸਿੰਘ ਸ਼ਾਇਦ ਉਹਨਾਂ ਦਾ ਨਾਮ ਹੈ ਮਾਲਕ ਦਾ, ਤੇ ਉਹਨਾਂ ਦਾ ਬੇਟਾ ਵੀ ਬਾਹਰੋਂ ਸਪੈਸ਼ਲ ਮੰਡੀ ਕਰਕੇ ਆਇਆ ਜੀ।
ਹੂੰ ਹੂੰ ਅੱਛਾ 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 ਓਨਰ ਉਹਨਾਂ ਦੇ। ਹਾਂਜੀ ਹਾਂ ਹਾਂ। ਅੱਛਾ।
ਇੱਕ ਵੀਰ ਆਪਣਾ ਹੋਰ ਬਾਹਰ ਹੈ ਜੀ, ਉਹਦਾ ਵੀ ਫੋਨ ਆਇਆ ਸੀ, ਕਹਿੰਦਾ ਯਾਰ ਫਤਿਹ ਜੰਗ ਦੀ ਵੀਡੀਓ ਜ਼ਰੂਰ ਕਰਨੀ ਹੈ।
ਹੂੰ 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 ਹੂੰ। ਤੇ ਬਾਈ ਤੁਸੀਂ ਫਿਰ ਆਪਣੀ ਘੋੜੀ ਲੈ ਕੇ ਪਹੁੰਚੇ ਹੋ?
ਤੇ ਹਾਂਜੀ, ਅਸੀਂ ਵੀ ਰੌਣਕ ਮੇਲਾ ਦੇਖਣ ਆ ਗਏ। ਇੱਕ ਤਾਂ ਆਪਾਂ ਵੀਡੀਓ ਕਰਨੀ ਸੀ, ਇੱਕ ਮੇਰੇ ਕੋਲ ਆ ਦੋ ਦੰਦ ਬਸ਼ੇਰੀ ਹੈ ਜੀ, ਜਿਹੜੀ ਚੰਗੀ ਬਲੱਡ ਲਾਈਨ ਦੀ ਆ।
ਸਹੀ ਗੱਲ ਹੈ। ਹਾਂਜੀ ਹਾਂ ਹਾਂ। ਅੱਛਾ ਜੀ ਅੱਛਾ। ਅੱਛਾ, ਹਲੇ ਬਸ਼ੇਰੀ ਹੈ ਜੀ ਇਹ।
ਇਹ ਹਾਥੀ ਘੋੜੇ ਦਾ ਬੱਚਾ ਜੀ, ਇਹ ਆਪਣਾ ਸੁਲਤਾਨ ਉਹਦੀ ਹੈ ਇਹ, ਯਾਨੀ ਕਿ ਇਹਦਾ ਪਿਓ ਨੁੱਕਰ ਹੈ ਸੱਤਰ ਇੰਚ ਕੱਦ ਦਾ।
ਹਾਂਜੀ ਹਾਂ ਹਾਂ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹੂੰ ਹੂੰ।
ਇਹ ਗਾਂ ਫਿਰ ਇੱਕ ਚੰਗੇ ਨੁੱਕਰੇ ਘੋੜੇ ਤੋਂ ਮੇਟ ਵੀ ਕਰਾਈ ਹੋਈ ਹੈ ਤੇ ਤਿੰਨ ਕੁ ਮਹੀਨੇ ਦੀ ਅੱਗੇ ਪ੍ਰੈਗਨੈਂਟ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹਾਈਟ ਕਿੰਨੀ ਹੋਣੀ ਹੈ ਇਹਦੀ ਜੀ?
ਇਹ ਤੁਸੀਂ ਦੇਖ ਲਓ ਜੀ, ਇਕਸਠ ਪਲੱਸ ਹੈ, ਸਾਢੇ ਇਕਾਹਠ ਇੰਚ ਹੈਗੀ ਹੈ, ਆਪ ਦੋ ਦੰਦ ਹੈ, ਤਿੰਨ ਕੁ ਸਾਲ ਦੀ।
ਹੂੰ ਹੂੰ।
ਇਹ ਸੇਲ ਕਰਨ ਮੈਂ ਮੰਡੀ ਚ ਲਿਆ।
ਓਕੇ, ਕੋਈ ਨਹੀਂ, ਮੈਂ ਤੁਹਾਡਾ ਨੰਬਰ ਪਾ ਦੂੰਗੀ ਬਾਕੀ। ਮੈਂ ਜ਼ਰੂਰ, ਹਾਂਜੀ ਹਾਂ, ਵੈਸੇ ਇੱਕ ਵਾਰ ਮੈਂਸ਼ਨ ਕਰ ਦੂੰਗੀ ਨਾ, ਜ਼ਰੂਰ ਕਰਨਗੇ ਕੰਟੈਕਟ।
ਹੈਗਾ ਹੀ ਆ ਸਾਰਿਆਂ ਕੋਲ। ਹਾਂਜੀ
ਕਿਤੇ ਪਹਿਲਾਂ ਜਾ ਕੇ ਗੁਰਦੇਵ ਵੀਰਾ ਸਰਚ ਕਰਨਗੇ, ਫਿਰ ਨੰਬਰ ਚੱਕਣਗੇ ਕਈ।
ਹਾਂ, ਨਹੀਂ, ਨੰਬਰ ਜ਼ਰੂਰ ਪਾ ਦਿਓ। ਚਲੋ ਬਾਕੀ welcome ਹੈ, ਤੁਸੀਂ ਆਏ ਆ ਜਗਰਾਓਂ ਮੰਡੀ।
ਹਾਂਜੀ ਹਾਂ ਹਾਂ ਹਾਂ।
Thank you.
ਸਹੀ ਹੈ ਜੀ, ਸਹੀ ਹੈ। Okay ਵੀਰੇ, thank you so much. Hello hello hello.
ਆਹ ਬੰਦਾ ਨਹੀਂ ਬਾਈ ਸਾਨੂੰ ਜਿਉਣ ਦੇ ਰਿਹਾ।
ਰਾਹ ਹੀ ਨਹੀਂ ਦੇ ਰਿਹਾ ਜੀ, ਕਦੇ ਇੱਧਰ ਵਗ ਜਾਂਦਾ, ਕਦੇ ਉੱਧਰ। ਬਾਈ ਬਣੀ ਮਾੜਾ ਜਿਹਾ ਪਹਿਲਾਂ ਹੁਣ ਘੁੰਮ ਲਈਏ। ਲੈ ਫੜ ਤਾਂ, ਜਿਵੇਂ ਘੋੜੇ ਤੁਰੇ ਜਾ ਰਹੇ ਨੇ, ਐਵੇਂ ਵੀਡੀਓ ਲੈ ਲਿਆ ਕਰ, ਕੋਈ ਕਿਤੇ ਤਾਂ ਲੱਤ ਕੱਢੂ ਹੋਈ ਕੋਈ ਤਾਂ ਹੈ।
ਆ ਜਾਓ ਉੱਥੇ, ਮੈਂ ਰਾਮ ਜੀ ਨੇ ਉਹਨਾਂ ਕੋਲ ਬੈਠਾ ਦੋ ਮਿੰਟ।
ਕਿਹਨਾਂ ਕੋਲ? ਬਾਬਾ ਜੀ ਵੀ ਆਏ ਹੋਏ ਨੇ, ਉਹ ਸਾਹਮਣੇ ਖੜੇ।
ਲੈ।
ਹੋਰ ਹੈਲੋ, ਕਿਵੇਂ ਹੋ?
ਅਸੀਂ ਵੇਖੀ ਜਾਂਦੇ ਸੀ, ਮੈਂ ਕਿਹਾ ਆਈ ਨਹੀਂ ਹਜੇ ਤੱਕ।
ਮੈਂ ਤੁਹਾਨੂੰ ਫੋਨ ਕੀਤਾ ਸਿਸਟਰ।
ਫੋਨ ਕੀਤਾ ਸੀ ਆ ਇਹਨਾਂ ਕੋਲ, ਨਹੀਂ ਤੇਰੇ ਕੋਲ ਜੇਬ 'ਚ ਸੀਗਾ, ਪਤਾ ਹੀ ਲੱਗਿਆ।
ਹਾਂ, ਮੈਂ ਰਿੰਗ ਕੀਤੀ ਸੀਗੀ। ਹਾਂ, ਮੈਂ ਰਿੰਗ ਕੀਤੀ।
ਹਾਂ, ਇੱਕ ਇੱਥੇ ਰੇਂਜ ਨਹੀਂ ਨਾ ਹੁੰਦੀ ਬਈ। ਇਹ ਤਾਂ ਬਹੁਤ ਟਾਈਮ ਦੇ ਅਸੀਂ ਪਹਿਲਾਂ ਬੈਠੇ।
ਹਾਂਜੀ, ਕਿੱਦਾਂ ਸਾਰੇ? ਤੇ ਆਪਾਂ ਨੂੰ ਸਭ ਤੋਂ ਪਹਿਲਾਂ ਮਿਲ ਚੁੱਕੇ ਨੇ ਖੁਸ਼ ਬਰਾੜ। ਤੁਸੀਂ ਸਾਰਿਆਂ ਨੇ ਇਹਨਾਂ ਦੀਆਂ ਰੀਲਾਂ ਦੇਖੀਆਂ ਹੀ ਹੋਣੀਆਂ। ਤੇ ਹਾਂਜੀ, ਕਿਵੇਂ ਹੋ ਖੁਸ਼?
ਵਧੀਆ ਜੀ, ਤੁਸੀਂ ਦੱਸੋ?
ਐਨ ਵਧੀਆ ਵਧੀਆ। ਹੋਰ ਕਦੋਂ ਕੁ ਪਹੁੰਚੇ ਸੀਗੇ ਤੁਸੀਂ?
ਅਸੀਂ ਹੋ ਗਏ ਦੋ ਕੁ ਘੰਟੇ।
ਅੱਛਾ ਅੱਛਾ ਅੱਛਾ।
ਘੁੰਮ ਲਿਆ ਸਾਰਾ ਮੇਲਾ ਉਧਰ। ਚੱਲਦੇ ਆ ਤੁਹਾਡੇ ਨਾਲ ਫੇਰ।
ਠੀਕ ਹੈ ਠੀਕ ਹੈ। ਹਾਂ, ਵਧੀਆ ਭਰ ਰੱਖਿਆ ਮੇਲਾ, ਸੋਹਣੀ ਐਂਟਰ ਹੋਏ ਆ।
ਹਾਂਜੀ ਹਾਂਜੀ, ਅੱਜ ਅੱਜ ਕਾਫੀ ਇਕੱਠ ਆ, ਕੱਲ ਨਾਲੋਂ ਜ਼ਿਆਦਾ ਇਕੱਠ ਆ ਜੀ।
Okay okay.
ਆਂਦੇ ਸਾਰ ਖਾਣ ਪੀਣ ਤੇ।
ਸਾਡਾ ਫੋਕਸ ਸਿਰਫ ਖਾਣ ਪੀਣ ਤੇ ਰਹਿੰਦਾ।
ਮਿਲੀਏ ਮਾੜਾ ਜਿਹਾ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਹੱਥ 'ਚ ਗਲਾਸ ਵੀ ਸੀ ਬਾਬਾ ਜੀ ਅੱਗੇ ਐ ਖੜੀ।
ਹਾਂ ਮਹਾਰਾਜ, ਉਹ ਜਿਹੜੀ ਕੱਲ ਮੈਂ ਗਾਣਾ ਸੁਣਾਇਆ ਸੀ ਤੁਹਾਨੂੰ ਯਾਰ ਕੁੜੀ ਦਾ ਜੀ।
ਅੱਛਾ,
ਹਾਂ ਜੀ,
ਜੈ ਹੋ।
ਤੁਹਾਡਾ ਗਾਣਾ ਸੁਣਾਇਆ ਸੀ ਮੇਰੇ ਬਾਬਾ ਜੀ, ਬਹੁਤ ਸੋਹਣਾ ਗਾਣਾ ਗਾਇਆ ਕੁੜੀ ਨੇ।
ਹਾਂਜੀ ਹਾਂ, ਕਿਵੇਂ ਬੱਸ ਕਿਵੇਂ ਹੈ?
ਬਰਨਾਲਾ ਬਈ ਯਾਰ, ਆਪਣੇ ਏਰੀਏ ਦੀ ਵੀ ਮੰਡੀ ਆ।
ਕਲਿੱਪ ਲਾ ਲਾ।
ਸਾਨੂੰ ਏਰੀਆ ਵਾਲੇ ਬੰਦੇ ਮਿਲ ਗਏ। ਸਾਨੂੰ ਏਰੀਆ ਵਾਲੇ ਕੁੜੀ ਦਾ ਬੋਲਣਾ ਕਿ ਨਾ?
ਬੋਲ ਰਹੀ ਹਾਂ, ਬੋਲ ਰਹੀ ਹਾਂ। ਹਾਂ, ਆ- ਮੈਂ ਆ ਰਹੀ ਹਾਂ। ਹਾਂਜੀ, ਆਪਾਂ ਨੂੰ ਬਾਈ ਹੋਏ ਮਤਲਬ ਸਾਰੇ ਮਿਲ ਗਏ ਸਾਡੇ ਏਰੀਏ ਦੇ, ਬਾਬਾ ਜੀ ਸੀਗੇ ਖੇੜੀ ਵਾਲੇ, ਤੇ ਆਪਾਂ ਨੂੰ ਸਾਰੇ ਮਿਲ ਗਏ। ਤੇ ਸੱਚ ਸਾਰਿਆਂ ਨਾਲ ਪਹਿਲਾਂ ਗੱਲਬਾਤ ਕਰ ਲਈਏ, ਉਸ ਤੋਂ ਬਾਅਦ ਅੱਗੇ ਆਪਾਂ ਤੁਹਾਨੂੰ ਘੋੜੇ ਦਿਖਾਉਣੇ ਆ ਜਿਹੜੇ ਜਿਹੜੇ ਇੱਥੇ ਸਟਾਲੀਅਨ ਪਹੁੰਚੇ ਨੇ, ਤੁਹਾਨੂੰ ਸਾਰਿਆਂ ਨਾਲ ਦਿਖਾਉਂਦੇ ਆ, ਸਭ ਨਾਲ ਗੱਲਬਾਤ ਕਰਵਾਉਂਦੇ ਆ।
ਹਲੋ।
ਪੱਪੀ ਬਾਈ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ?
ਠੀਕ ਹੈ ਜੀ, ਬੜੀ ਕਿਰਪਾ ਜੀ।
ਆਪਾਂ ਥੋੜੇ ਦਿਨ ਪਹਿਲਾਂ ਹੀ ਮਿਲੇ ਸੀਗੇ, ਆਪਾਂ ਪੋਡਕਾਸਟ ਕੀਤਾ।
ਹਾਂਜੀ ਹਾਂਜੀ,
ਤੇ ਕਿਵੇਂ ਰਿਹਾ ਮੰਡੀ ਦਾ ਮਾਹੌਲ? ਵਧੀਆ ਜੀ, ਸਹੀ ਹੈ ਬਿਲਕੁਲ ਜੀ।
ਵਧੀਆ ਜੀ, ਵਧੀਆ ਵਧੀਆ ਰਿਹਾ ਜੀ।
ਕਿਹੜੇ ਕਿਹੜੇ ਘੋੜੇ ਦੇਖ ਚੁੱਕੇ ਹੋ ਫਿਰ?
ਅੱਜ ਇਹ ਤਾਂ ਅਜੇ ਥੋੜੇ ਹੀ ਫਿਰੇ ਆ ਜੀ, ਹਜੇ ਵੇਖਣ ਦੇ ਆ ਜੀ ਹਜੇ।
ਅੱਛਾ ਜੀ, ਅੱਛਾ। ਹੋਰ ਗਰਮੀ ਦਾ ਮਾਹੌਲ ਕੀ ਹੈ?
ਮੈਂ ਕਿਹਾ ਜੀ ਪੂਰੀ ਗਰਮੀ ਫੁੱਲ ਹੈ ਜੀ।
ਫੁੱਲ ਹੈ ਜੀ। ਹਾਂ, ਬਾਈ ਨੂੰ ਤੁਸੀਂ ਪੋਡਕਾਸਟ ਦੇ ਵਿੱਚ ਦੇਖੋਗੇ ਬਿਲਕੁਲ ਨਹੀਂ ਬੋਲਦੇ। ਫਿਰ ਪੋਡਕਾਸਟ ਵਿੱਚ ਕੀ ਬੋਲਣਾ? ਹਾਂਜੀ,
ਇਹਦੇ ਕੱਪੜੇ ਪਵਾਇਆ ਕਰੋ ਦੋਸਤਾਂ ਦੇ, ਇਹਨੂੰ ਨਾਲ ਰੱਖਿਆ ਕਰੋ ਟੀਮ ਦੇ ਨਾਲ।
ਸਹੀ ਗੱਲ ਹੈ ਜੀ। ਅਹ ਹਾਂਜੀ ਬਾਈ, ਇਹਦੀ ਕਿਹਦਾ ਬੱਚਾ ਹੈ ਵੀਰੇ?
ਇਹ ਦਿਲਬਾਗ ਦਾ ਜੀ, ਰਣੀ ਵਾਲੇ ਦਾ। ਇਹਦੀ ਮਾਂ ਨਾਗ ਦੀ ਹੈ।
ਓਕੇ ਓਕੇ,
ਹਾਂ, ਹਾਈਟ ਇਹ ਕਰਕੇ ਜੀ ਚੌਂਹਠ ਪਲੱਸ ਹੋ ਗਿਆ, ਦੋ ਦੰਦ ਦਾ।
ਠੀਕ ਹੈ ਠੀਕ ਹੈ। ਕਿੰਨੀ ਹਾਈਟ ਹੋ ਗਈ ਹੋਣੀ ਇਹਦੀ? ਦੋ ਦੰਦ ਦਾ ਹਲੇ?
ਹਾਂ ਜੀ, ਬੱਚਾ ਹੀ ਹੈ।
ਹਾਈਟ ਤਾਂ ਵਧੀਆ ਕਰੂਗਾ ਨਾ ਬਾਈ?
ਹਾਂ, ਨਹੀਂ ਬਹੁਤ ਸੋਹਣੀ ਕਰ ਦੂ, ਹੋਰ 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 ਕਰ ਦੂ ਹਾਈਟ।
ਹਾਂਜੀ, ਹਾਂ ਹਾਂ ਹਾਂ, ਹਲੇ
ਮਾਲਾ ਪਾਸੋਂ ਮੱਜੂ ਵਾਲਾ ਆ ਗਿਆ ਨਾ ਤੇ ਕਰੀਆਂ ਦੇ ਨਹੀਂ ਹੁਣ ਹਾਈਟ ਇਹ। ਜਮਾ ਬੱਚਾ ਮਜ਼ਬੂਤ ਹੈ, ਵਧੀਆ।
ਠੀਕ ਹੈ ਠੀਕ। ਉਹ ਮਜ਼ਬੂਤ ਵੀ ਹੈ, ਪੂਰਾ ਵੀ ਦੇਖਿਆ ਜਾਵੇ ਸਹੀ ਹੈ, ਬਿਲਕੁਲ ਸੋਹਣਾ।
ਹਾਂ ਜੀ, ਸ਼ਰੀਫ ਬਹੁਤ ਹੈ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੱਚੇ ਠੀਕ ਹੋ ਪੁੱਤ?
ਵਧੀਆ ਜੀ, ਹਾਂਜੀ ਹਾਂਜੀ ਵਧੀਆ। ਅਹ ਤੇ ਆਪਾਂ ਨੂੰ ਮੰਡੀ 'ਚ ਮਿਲੇ ਨੇ ਹਰਕਮਲ ਤੇ ਜੋਬਨ, ਤੇ ਤੁਹਾਨੂੰ ਤੁਸੀਂ ਵੀਡੀਓਜ਼ ਨਹੀਂ ਦੇਖੀਆਂ ਹੋਣਗੀਆਂ ਤਾਂ ਤੁਸੀਂ ਜ਼ਰੂਰ ਚੈੱਕ ਕਰਿਓ। ਇਹਨਾਂ ਨੇ ਨਵਾਂ ਹੀ ਕੰਮ ਸ਼ੁਰੂਆਤ ਕੀਤਾ ਘੋੜੀਆਂ ਦੇ ਵਿੱਚ, ਹੋਰ ਹੋਰ ਨਵੀਆਂ ਨਵੀਆਂ ਕੁੜੀਆਂ ਆ ਰਹੀਆਂ ਨੇ। ਇਹ ਗੱਲ ਤੇ ਮਾਣ ਵੀ ਹੁੰਦਾ ਕਿ ਇਸ ਲਾਈਨ ਦੇ ਵਿੱਚ ਹੋਰ ਵੀ ਕੁੜੀਆਂ ਵੱਧ ਰਹੀਆਂ ਨੇ। ਤੇ ਕਿਵੇਂ ਹੋ ਹਰਕਮਲ? ਬਸ ਓਕੇ। ਕਿਵੇਂ ਲੱਗ ਰਿਹਾ ਮੰਡੀ? ਪਹਿਲੀ ਮੰਡੀ ਹੈ ਤੁਹਾਡੀ ਕਿ ਦੂਸਰੀ?
ਨਹੀਂ ਨਹੀਂ, ਕਾਫੀ ਨੇ, ਪਹਿਲਾਂ ਵੀ ਆਏ ਹੋਏ ਆ।
ਪਹਿਲਾਂ ਵੀ ਆਏ ਹੋ? ਕਿੰਨੀ ਕੁ ਵਾਰ?
ਕਾਫੀ ਪੰਜ ਛੇ ਵਾਰ ਆਏ ਆ ਪਹਿਲਾਂ ਵੀ।
ਓਕੇ ਓਕੇ। ਕਿਹੜੀ ਕਿਹੜੀ ਮੰਡੀ ਤੁਸੀਂ ਜਗਰਾਉਂ ਹੀ ਆਏ ਹੋ ਜਾਂ ਬਾਕੀ ਵੀ ਆਏ ਹੋ?
ਨਹੀਂ, ਜਗਰਾਉਂ।
ਕੱਲੀ ਜਗਰਾਉਂ ਹੀ। ਤੇ ਤੁਸੀਂ ਜੋਬਨ?
ਬਾਕੀ ਦੂਰ ਪੈ ਜਾਂਦੇ ਆ।
ਤੇ ਜੋਬਨ, ਤੁਸੀਂ ਕਦੋਂ ਤੋਂ ਸਟਾਰਟ ਕੀਤਾ?
ਮੈਨੂੰ ਦੀਦੀ ਤਿੰਨ ਸਾਲ ਹੋ ਗਏ।
ਓਕੇ, ਤਿੰਨ ਸਾਲ ਹੋ ਗਏ।
ਹਾਂਜੀ, ਇਹ
ਮਤਲਬ ਪਹਿਲਾਂ ਮਤਲਬ ਤੁਸੀਂ ਸੋਸ਼ਲ ਮੀਡੀਆ ਤੇ ਨਹੀਂ, ਸੋਸ਼ਲ ਮੀਡੀਆ ਤੇ ਨਹੀਂ ਐਦਾਂ ਮਤਲਬ ਮੰਡੀਆਂ 'ਚ ਤਿੰਨ ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਨਹੀਂ ਨਹੀਂ ਦੀਦੀ, ਮੰਡੀ ਤੇ ਮੈਂ ਨੈਕਸਟ ਈਅਰ ਆਉਣ ਲੱਗੀ ਆਂਗੀ, ਬਟ ਮੈਂ ਪਹਿਲਾਂ ਆਮ ਹੀ ਸੀਗੀ।
ਆ ਮਤਲਬ ਘਰੇ ਰੱਖੀਆਂ ਹੋਈਆਂ ਸੀਗੀਆਂ, ਮਤਲਬ ਮੰਡੀ 'ਚ ਹੁਣ ਆਉਣਾ ਸ਼ੁਰੂ ਕੀਤਾ।
ਹਾਂਜੀ।
ਤੇ ਕਿੱਦਾਂ ਮਤਲਬ ਫੀਲ ਹੁੰਦਾ ਕਿ ਤੁਸੀਂ ਮੰਡੀ 'ਚ ਆਉਣਾ ਸ਼ੁਰੂਆਤ ਕੀਤੀ ਹੈ, ਨਵੀਂ ਸ਼ੁਰੂਆਤ ਹੈ ਤੁਹਾਡੀ, ਵਧੀਆ ਹੁੰਦਾ?
ਹਾਂਜੀ, ਬਹੁਤ।
ਹਮ, ਤੇ ਕਿਹੜੇ ਕਿਹੜੇ ਘੋੜੇ ਦੇਖੇ ਨੇ ਤੁਸੀਂ ਇੱਥੇ?
ਦੇਖੇ ਤਾਂ ਕਾਫੀ ਨੇ ਕਿ ਸਾਰੇ ਹੀ ਵਧੀਆ ਨੇ।
ਸਾਰੇ ਵਧੀਆ ਨੇ, ਠੀਕ ਹੈ। ਬ్రో, ਮੈਨੂੰ ਤਾਂ ਗਿਫਟ ਕਰ ਰਿਹਾ ਹੈ। ਦੱਸ, ਆਪਾਂ ਨਾਭੇ ਮੰਡੀ ਵੀ ਦੇਖਦੇ ਦੇਖਦੇ ਰਹਿ ਗਏ। ਇਹਨਾਂ ਦੇ ਪ੍ਰਾਈਸ ਕੀ ਕੀ ਹੈ ਸਾਰੇ ਹੈ ਵੀਰੇ? ਇਹਨਾਂ ਦੇ ਰੇਟ ਅਲੱਗ-ਅਲੱਗ?
ਹਾਂਜੀ ਸਰ। ਜਿਵੇਂ ਆਹ ਚੀਜ਼ ਆ ਜੀ, ਇਹ ਹੋ ਗਿਆ ਨੌ ਸੌ ਰੁਪਏ ਦਾ ਜੀ।
ਹਾਂਜੀ ਹਾਂ।
ਆਹ ਗ੍ਰਿਪ ਵਾਲਾ ਹੋ ਗਿਆ ਹਜ਼ਾਰ ਰੁਪਏ ਦਾ ਜੀ।
ਹਾਂ ਹਾਂ ਹਾਂ। ਹੂੰ ਹੂੰ ਹੂੰ।
ਤੇ ਜਿਹੜੀ ਆਹ ਚੀਜ਼ ਆ ਗਈ ਕਿ ਆਹ ਗੋਫ ਲੱਗੀ ਆ, ਇਹ ਪੰਦਰਾਂ ਸੌ ਦੀ ਰੇਂਜ 'ਚ ਆ ਗਿਆ ਜੀ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਆਹ ਫੋਲਡਿੰਗ ਵਾਲਾ ਪੀਸ ਹਜ਼ਾਰ 'ਚ ਆ ਗਿਆ ਜੀ। ਇਹ ਉਰੋਂ ਉਰੋਂ ਖੁੱਲ੍ਹ ਜਾਂਦਾ ਜੀ, ਇੱਥੋਂ ਖੁੱਲ੍ਹ ਜਾਂਦਾ।
ਹੂੰ ਹੂੰ।
ਤੇ ਆਹ ਹੈਂਡਲ ਇਹਦਾ ਖੁੱਲ੍ਹ ਜਾਂਦਾ ਜੀ, ਜਾਣੀ ਕਿ ਆਪਾਂ ਜੇ ਕਦੇ ਬਾਹਰ ਅੰਦਰ ਜਾਣੀ ਆ ਤਾਂ ਫੁੱਟ ਬਾਈ ਫੁੱਟ ਦਾ ਤਿੰਨ ਪੀਸ ਹੋ ਜਾਂਦੇ ਇਹਦੇ ਵਿੱਚ।
ਓਕੇ ਓਕੇ ਓਕੇ। ਹਾਂ ਹਾਂ। Okay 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 okay.
ਤੇ ਆਹ ਚੀਜ਼ ਹੋ ਗਈ, ਇਹ ਵੀ ਇਹ ਵੀ ਹਜ਼ਾਰ ਰੁਪਏ ਦੀ ਰੇਂਜ 'ਚ ਆ। ਆਹ ਪੂਰੀ ਫੁੱਲ ਬਰਾਸ ਪਈ ਆ ਜੀ, ਇਹ ਬਾਰਾਂ ਸੌ ਰੁਪਏ ਰੇਂਜ 'ਚ ਆ, ਵੱਡਾ ਬਾਰਾਂ ਸੌ ਦਾ, ਜਿਵੇਂ ਛੋਟਾ ਜੀ ਇਹ ਹਜ਼ਾਰ ਰੁਪਏ ਦੀ ਰੇਂਜ 'ਚ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਗੇ ਭਾਈ ਆਹ ਆ ਗਿਆ ਆਪਣਾ ਉਹੀ ਆ ਸੱਤ ਸੌ ਰੁਪਏ ਰੇਂਜ 'ਚ, ਪੰਜ ਸੌ ਦਾ।
ਓਕੇ ਓਕੇ, ਇਹਨਾਂ ਦੇ ਮਤਲਬ ਰੇਟ, ਮਤਲਬ ਸ਼ੁਰੂਆਤ ਕਿ ਸ਼ੁਰੂਆਤ ਕਿੱਥੋਂ ਹੋ ਜਾਂਦੀ ਆ?
ਸ਼ੁਰੂਆਤ ਆਪਣੀ ਹੋ ਜਾਏ ਜੀ ਚਾਰ ਸੌ ਤੋਂ।
ਚਾਰ ਸੌ ਤੋਂ ਸ਼ੁਰੂਆਤ ਹੈ।
ਹਾਂ ਜੀ,
ਤੇ ਕੱਲੀਆਂ ਆਪਣੇ ਸਟਿੱਕਾਂ ਹੀ ਰੱਖੀਆਂ ਹੋਈਆਂ ਨੇ, ਖੁਦ ਤਿਆਰ ਕਰਦੇ ਹੋ ਬਾਈ?
ਆਪ ਤਿਆਰ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ। ਨਹੀਂ, ਆਪਾਂ ਉਹਨਾਂ ਨੂੰ ਕਹਿੰਦੇ ਆ ਇੰਸਟਾ ਵਾਲਿਆਂ ਨੂੰ ਪੈਸੇ ਪੂਸੇ ਕਰਨਗੇ ਹੈ ਕੀ ਇਹ ਕੰਮ ਲੈ ਹਦੇ ਇੱਕ ਸ਼ੌਂਕ ਹੈ, ਇਹਦੇ ਚ ਕੰਮ ਦਾ ਕੀ ਦੇਖਿਆ ਜਾਊਗਾ ਕਿ ਤੇ ਦੇਖਦੇ ਆ ਕਿ ਹਾਂ ਸ਼ੌਂਕ ਦੇ ਵਜੋਂ ਲੈਣੀ ਹੈ ਤਾਂ। ਨਹੀਂ, ਆਪਾਂ ਯੂਟਿਊਬ ਵਾਲਿਆਂ ਨੂੰ ਕਹਿੰਦੇ ਪਾਓ ਜੀ ਸਾਰੇ ਪੰਜਾਹ ਪੰਜਾਹ ਰੁਪਏ ਦੀ ਸਟਿੱਕ ਲੈ ਲਈਏ ਹੈ। ਆਹਾ, ਬਿਲਕੁਲ ਬਰੀਕ ਜੀ। ਹਾਂਜੀ, ਆਪਾਂ ਮਿਲਿਆ ਸ਼ਮਸ਼ਾਦ ਭਾਈ ਨੂੰ, ਤੁਸੀਂ ਸਾਰੇ ਲੋਕ ਜਾਣਦੇ ਹੀ ਹੋ। ਤੇ ਭਾਈ ਕੋਲ ਹੈਗਾ ਖਲੀ ਬਾਦਸ਼ਾਹ, ਬਹੁਤ ਨਾਮ ਹੈ ਖਲੀ ਬਾਦਸ਼ਾਹ ਦਾ। ਸਰ, ਅਸਲਾਮ ਅਲੈਕੁਮ ਭਾਈ।
ਵਾਲੇਕੁਮ ਸਲਾਮ ਜੀ।
ਕੀ ਹਾਲ ਚਾਲ ਨੇ ਵੀਰੇ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਤੁਸੀਂ ਦੱਸਿਆ ਸੀਗਾ ਕਿ ਖਲੀ ਬਾਦਸ਼ਾਹ ਨਹੀਂ ਰਿਹਾ, ਤਾਂ ਫਿਰ ਇੱਕਦਮ ਪ੍ਰੋਗਰਾਮ ਬਣ ਗਿਆ।
ਉਹ ਮੁੰਡੇ ਸਾਡੇ ਰੁੱਸਦੇ ਸੀਗੇ ਜੀ ਨਾਲ ਆਉਣ ਵਾਲੇ, ਕਹਿੰਦੇ ਵੀ ਅਸੀਂ ਵੱਡੇ ਨੂੰ ਲੈ ਕੇ ਆਉਣਾ, ਉਹ ਨਿਆਣਾ ਬੱਚਾ ਆਪਣਾ ਬਾਈ ਕੁ ਮਹੀਨਿਆਂ ਦਾ, ਉਹ ਕਹਿੰਦੇ ਵੱਡੇ ਨੂੰ ਲੈ ਕੇ ਜਾਣਾ।
ਅੱਛਾ ਜੀ, ਅੱਛਾ। ਅੱਛਾ ਜੀ, ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਅੱਜ ਹੀ ਪਹੁੰਚੇ ਹੋ ਬਈ ਪਹਿਲਾਂ ਹੀ?
ਅੱਜ ਹੀ ਅੱਜ ਹੀ ਪ੍ਰੋਗਰਾਮ ਤਾਂ ਹੈ ਨਹੀਂ ਸੀ, ਟੈਂਟ ਵਗੈਰਾ ਨਹੀਂ ਲਾਇਆ ਤੇ ਫੇਰ ਅਸੀਂ ਛੋਟਾ ਬੰਨ ਲਾਂਗੇ, ਉਹ ਫਿਰ ਟਾਈਮ ਤੇ ਪ੍ਰੋਗਰਾਮ ਬਣ ਗਿਆ।
ਹਾਂਜੀ, ਹਾਂ ਹਾਂ ਹਾਂ। ਜਦੋਂ ਬਈ ਘੋੜਾ ਸੋਹਣਾ ਹੋਵੇ ਨਾ ਤਾਂ ਟੈਂਟ ਵਗੈਰਾ ਦੇ ਅਗਲਾ ਘੋੜਾ ਅੰਦਰ ਖੜਿਆ ਦੇਖਦਾ ਜੀ, ਫਿਰ ਤਾਂ ਟੈਂਟ ਦੀ ਵੀ ਲੋੜ ਨਹੀਂ।
ਬਿਲਕੁਲ ਨਹੀਂ, ਆਪਾਂ ਹਾਂ ਉਹ ਉਹ ਚੀਜ਼ ਆਪਾਂ ਇਹਦੀ ਕਰਦੇ ਨਹੀਂ, ਇਹ ਹਮੇਸ਼ਾ ਥੱਲੇ ਹੀ ਖੜਾ ਹੁੰਦਾ। ਇਹ ਕੋਈ ਆਪਾਂ ਮਿੱਟੀ ਸੱਟ ਕੇ ਜਾਂ ਉੱਚਾ ਕਰਕੇ ਨਹੀਂ ਬੰਨਦੇ ਇਹਨੂੰ, ਇਹ ਥੱਲੇ ਹੀ ਖੜਾ ਹੁੰਦਾ ਹਰੇਕ ਸਾਲ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਬਾਈ। ਬਾਕੀ ਥੋੜੇ ਟਾਈਮ ਤੱਕ ਇਹਨੂੰ ਬਾਹਰ ਕੱਢਦੇ ਆ ਹਨਾ, ਫੇਰ ਸਭ ਨੂੰ ਦਿਖਾਉਂਦੇ।
ਹਾਂਜੀ, ਬਾਹਰ ਕੱਢ ਕੇ ਦਿਖਾਉਂਦੇ ਆ ਜੀ। ਥੋੜੀ ਜਿਹੀ ਹੁਣ ਧੁੱਪ ਆ, ਗਰਮੀ ਆ, ਉਹਦੇ ਕਰਕੇ ਖੜਾਇਆ ਹੈ।
ਹਾਂਜੀ ਹਾਂਜੀ। ਸਹੀ ਗੱਲ ਹੈ। ਇਸ ਵਾਰ ਗਰਮੀ ਦਾ ਕੀ ਮਾਹੌਲ ਹੈ ਤੁਹਾਡੇ ਹਿਸਾਬ ਨਾਲ?
ਗਰਮੀ ਦਾ ਵੱਟ ਬੜਾ ਪੈਂਦਾ ਜੀ, ਭਾਦੋਂ ਦਾ ਤਪਾਇਆ ਸਾਧ ਬਣਿਆ ਸੀ।
ਕੀ ਹੋਇਆ ਬਾਈ, ਕੀ ਨਾਮ ਹੈ ਘੋੜੇ ਦਾ?
ਇਹ ਬਜਾਜ ਹੈ ਜੀ।
ਓਕੇ, ਬਜਾਜ। ਕਿਹਦਾ ਬੱਚਾ ਜੀ ਇਹ?
ਇਹ ਮੈਨੇ ਸੀਗਾ ਜੀ ਬਾਜ ਘੋੜਾ ਉਹਦਾ।
ਕਿੰਨੀ ਹਾਈਟ ਹੋ ਗਈ ਇਹਦੀ ਜੀ?
ਹਾਈਟ ਹੋਊਗੀ ਛਿਆਸਠ ਦੇ ਅਰਾਊਂਡ।
ਓਕੇ ਓਕੇ ਏਜ ਇਹਦੀ ਕਿੰਨੀ ਕੁ ਹੋਏਗੀ ਜੀ?
ਇਹਨੂੰ ਨੌਵਾਂ ਸਾਲ ਚੱਲ।
ਨੌਵਾਂ ਸਾਲ, ਠੀਕ ਹੈ ਠੀਕ ਹੈ। ਬਹੁਤ ਸੋਹਣਾ ਬੱਚਾ, ਮਤਲਬ ਤੁਹਾਨੂੰ ਦੇਖ ਰਹੇ ਹੋਗੇ ਅਗਰੈਸਿਵ, ਮਤਲਬ ਕਹਿ ਦੋ ਆਪਾਂ ਅਗਰੈਸਿਵ ਨਹੀਂ ਕਹਿ ਸਕਦੇ ਕਿ ਮਤਲਬ ਹੈ ਘੋੜਿਆਂ ਦਾ ਦਮ, ਜੋ ਚੀਜ਼ ਹੁੰਦੀ ਆ ਉਹ ਚੀਜ਼ ਇਹਦੇ ਚ ਹੈਗੀ ਆ। ਤੇ ਬਾਈ thank you so much. ਬਾਕੀ ਦੀ ਫੀਸ ਵਗੈਰਾ ਕੀ ਰੱਖੀ ਹੈ ਤੁਸੀਂ?
ਇੱਕੀ ਹਜ਼ਾਰ ਹੈ ਜੀ।
ਇੱਕੀ ਹਜ਼ਾਰ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਦੇ ਰਿਜ਼ਲਟ ਕਿੰਨੇ ਕੁ ਆ ਚੁੱਕੇ ਨੇ?
ਵਾਧੂ ਜੀ ਬਹੁਤ।
ਠੀਕ ਹੈ ਠੀਕ ਹੈ। ਕਿਹੜਾ ਪਿੰਡ ਹੈ ਬਾਈ ਆਪਣਾ?
ਪਿੰਡ ਕਲਾਲ ਮਾਜਰਾ ਜੀ, ਇੱਧਰ ਮਹਿਲ ਕਲਾਂ ਦੇ ਕੋਲੇ ਆ, ਬਰਨਾਲੇ ਜ਼ਿਲ੍ਹੇ 'ਚ।
ਬਰਨਾਲੇ ਜ਼ਿਲ੍ਹੇ 'ਚ, ਠੀਕ ਹੈ ਠੀਕ ਹੈ। ਓਕੇ ਬਾਈ, ਧੰਨਵਾਦ। ਅਹ ਧਨੌਲੇ ਵਾਲੇ ਜ਼ਿਲ੍ਹੇ ਦਾ ਫਾਰਮ ਹੈ ਜੀ, ਦੇਖੋ ਕਾਫੀ ਘੋੜੀਆਂ ਲੈ ਕੇ ਪਹੁੰਚੇ ਹੋਏ ਨੇ ਬਾਈ ਇੱਥੇ। ਰਾਜ ਸਟੱਡ ਫਾਰਮ।
ਹਾਂ, ਰੋਜ਼ ਨੂੰ ਲੈਲਾ ਤੁੱਲਾ ਨਹੀਂ ਇਹਦਾ।
ਹਾਂ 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 ਹਾਂ। ਗੱਲ ਵੀਰੇ, ਅਹ ਕਿੱਥੋਂ ਵੀਰੇ ਆਪਾਂ?
ਸਤਿ ਸ਼੍ਰੀ ਅਕਾਲ ਜੀ। ਆਪਣਾ ਗੋਰਾਹਰੂ ਪਿੰਡ ਹੈ ਜੀ, ਲੋਕਲ ਹੀ ਹੈ।
ਅੱਛਾ ਜੀ, ਅੱਛਾ। ਕਿਹੜਾ ਆਪਣਾ ਇਹ ਕਿਹੜਾ ਸਟਾਲੀਅਨ ਆ?
ਇਹ ਮੱਜੂ ਕੇ ਦਾ ਜੀ, ਬਾਗੀ ਨੌਵਾਂ, ਫੌਜੀ ਦਾ ਪੁੱਤ।
ਅੱਛਾ, ਫੌਜੀ ਦਾ ਪੋਤਾ?
ਪੁੱਤ ਜੀ, ਪੁੱਤ।
ਪੁੱਤ, ਡਾਇਰੈਕਟ ਫੌਜੀ ਦਾ।
ਡਾਇਰੈਕਟ, ਹਾਂਜੀ ਹਾਂਜੀ।
ਓਕੇ ਓਕੇ ਕਿੰਨੇ ਟਾਈਮ ਦਾ ਹੋ ਗਿਆ, ਕਿੰਨੇ ਸਾਲ ਦਾ ਹੋ ਗਿਆ?
ਇਹ ਸਾਢੇ ਨੌ ਸਾਲ ਦਾ ਹੋ ਗਿਆ।
ਸਾਢੇ ਨੌ ਸਾਲ ਦਾ ਹੋ ਗਿਆ। ਮੈਂ ਲੁਕਿਆ ਹੀ ਖੜਾ ਸੀ ਬਾਈ, ਮੈਂ ਪਹਿਲਾਂ ਕਦੇ ਇਹਦਾ ਦੇਖਿਆ ਨਹੀਂ ਵੀਡੀਓ।
ਨਹੀਂ, ਮੰਡੀ ਤਾਂ ਹੋਣੇ ਜੀ ਆਪਾਂ ਹਰ ਸਾਲ ਹੀ।
ਅੱਛਾ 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 ਅੱਛਾ,
ਹਾਂਜੀ, ਉੱਦਾਂ ਘੋੜੀਆਂ ਤੋਂ ਹੋਈਆਂ ਨੇ, ਸੋਲਾਂ ਸਤਾਰਾਂ ਕਮੇਟ ਹੋਈਆਂ।
ਠੀਕ ਹੈ ਜੀ, ਠੀਕ ਹੈ। ਤੁਸੀਂ ਮਤਲਬ ਥੋੜਾ ਸੋਸ਼ਲ ਮੀਡੀਆ ਤੇ ਮੈਨੂੰ ਲੱਗਦਾ ਸ਼ਾਇਦ ਘੱਟ ਹੋ ਗਏ।
ਹਾਂਜੀ, ਘੱਟ ਐਕਟਿਵ ਆ ਸੋਸ਼ਲ ਮੀਡੀਆ ਤੇ।
ਹਾਂ ਜੀ, ਹਾਂ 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 ਹਾਂ, ਤਾਂ ਹੀ ਥੋੜਾ ਪਤਾ ਨਹੀਂ ਲੱਗਿਆ।
ਹਾਂਜੀ, ਦੋ ਦੋ ਬੱਚੇ ਤੇ ਇਹਦੇ ਆਪਣੇ ਕੋਲ ਘਰੇ ਹੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇੱਕ ਤਾਂ ਹੋ ਗਿਆ ਇਕੱਤੀ ਹਜ਼ਾਰ।
ਤੇ ਫੀਸ ਵਗੈਰਾ ਕਿੰਨੀ ਰੱਖੀ ਹੋਈ ਬਾਈ? ਇਕੱਤੀ ਹਜ਼ਾਰ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਬਹੁਤ ਸੋਹਣਾ ਘੋੜਾ ਹੈ ਜੀ, ਬਾਕੀ ਤੁਸੀਂ ਸਾਰੇ ਆਪ ਹੀ ਚੈੱਕ ਕਰ ਲਓ।
ਉਹ ਰਿਜ਼ਲਟ ਹੈਗੇ ਆ ਆਪਣੇ ਉਹ ਪੋਸਟਰ ਤੇ।
ਬਾਕੀ ਤੁਹਾਨੂੰ ਮੈਂ ਰਿਜ਼ਲਟ ਦੀਆਂ ਪੋਸਟਰ ਦੇ ਵਿੱਚ ਫੋਟੋਜ਼ ਦਿਖਾ ਦਿੰਨੀ ਆ। ਆਹ ਐਂਟਰੀ ਦੇਖੋ ਕਿੰਨੀ ਸੋਹਣੀ ਆ, ਤੇ ਘੋੜੇ ਦੇ ਪਿੱਛੇ ਇਕੱਠ ਦੇਖੋ ਕਿੰਨਾ ਜ਼ਿਆਦਾ ਇਕੱਠ ਆ। ਘੋੜੇ ਦੀ ਮਤਲਬ ਐਂਟਰੀ ਕਿੰਨੀ ਸੋਹਣੀ ਹੈ। ਇਹ ਜਬਰਜੰਗ ਦਾ ਬੱਚਾ ਹੈ। ਮੈਂ ਇਹਨਾਂ ਦੀ ਕੱਲ ਵੀ ਵੀਡੀਓਜ਼ ਵਗੈਰਾ ਦੇਖੀਆਂ ਸੀਗੀਆਂ। ਬੱਚਾ ਬਹੁਤ ਸੋਹਣਾ।
ਸਤਿ ਸ਼੍ਰੀ ਅਕਾਲ ਜੀ।
ਅਹ ਕਿੱਥੋਂ ਬਾਈ ਆਪਾਂ?
ਅਸੀਂ ਗੰਗਾਨਗਰ ਤੋਂ, ਰਾਜਸਥਾਨ ਤੋਂ ਆਏ ਹਾਂ।
ਓਕੇ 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 ਤੇ ਕਿਹੜਾ ਘੋੜਾ ਹੈ ਆਪਣਾ?
ਬਾਹੂਬਲੀ ਹੈ ਜੀ।
ਬਾਹੂਬਲੀ। ਕਿਹਦਾ ਬੱਚਾ ਹੈ?
ਸਮੁੰਦਰ ਘੋੜੇ ਦਾ ਬੱਚਾ ਜੀ।
ਓਕੇ ਓਕੇ ਸਮੁੰਦਰ ਦਾ। ਕਿੰਨੀ ਹਾਈਟ ਹੋਊਗੀ ਬਾਈ ਇਹਦੀ?
ਉਣਾਸਠ ਇੰਚ ਹੈ ਜੀ।
ਠੀਕ ਹੈ ਠੀਕ ਹੈ। ਬਹੁਤ ਸੋਹਣਾ, ਨਖਰਾ ਵੀ ਬਹੁਤ ਹੈ ਜੀ ਘੋੜੇ 'ਚ। ਤੇ ਆਪਣੀ ਮੀਟਿੰਗ ਫੀਸ ਵਗੈਰਾ ਕੀ ਹੈ ਜੀ?
ਇਕੱਤੀ ਹਜ਼ਾਰ ਹੈ, ਇਕੱਤੀ ਹਜ਼ਾਰ।
Okay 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 ਬਾਈਆਂ ਦਾ ਮੈਂ ਨੰਬਰ ਤੁਹਾਨੂੰ ਕੰਟੈਕਟ ਦੇ ਦੂੰਗੀ, ਤੁਸੀਂ ਸਾਰੇ ਕੋਲ ਸੰਪਰਕ ਕਰ ਸਕਦੇ ਹੋ। ਬੱਚੇ ਕਿੰਨੇ ਕੁ ਆ ਗਏ ਬਾਈ ਇਹਦੇ?
ਇਹ ਸੱਤ ਅੱਠ ਆਏ ਜੀ।
ਓਕੇ ਓਕੇ ਸੱਤ ਅੱਠ ਰਿਜ਼ਲਟ ਆ ਚੁੱਕੇ ਨੇ ਤੁਹਾਡੇ ਕੋਲ।
ਹਾਂਜੀ, ਨਹੀਂ, ਆਪਾਂ ਹੁਣ ਲਿਆ ਜੀ, ਪਿੱਛੇ ਚਾਰ ਕੁ ਮਹੀਨੇ ਹੋਏ ਆ।
ਆਪਣੇ ਕੋਲ ਵੀ ਕੋਈ ਹੈਗਾ ਇਹਦਾ ਬੱਚਾ? Okay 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 ਠੀਕ ਹੈ ਜੀ, ਠੀਕ ਹੈ। ਓਕੇ ਬਾਈ, thank you.
ਹਾਂਜੀ, thank you, ਮਿਹਰਬਾਨੀ।
ਓ ਵਾਹ ਜੀ ਵਾਹ, ਕਿਆ ਨਖਰਾ ਹੈ। ਕਿਹਦਾ ਬੱਚਾ ਹੈ? ਤੂਫਾਨ ਗਿੱਲ ਸਟੱਡ ਫਾਰਮ ਮੱਝੂ ਦੇ ਬਲੱਡ ਲਾਈਨ। ਬਹੁਤ ਸੋਹਣਾ ਬੱਚਾ ਸਾਹ ਬਾਈ, ਆਕੜ ਦੇਖ ਘੋੜੇ 'ਚ।
ਸਟਾਲੀਅਨ ਖਲੀਫਾ, ਤੁਸੀਂ ਨਾਮ ਬਹੁਤ ਸੁਣਿਆ ਹੋਣਾ, ਇਹਦੇ ਬਾਰੇ ਤਾਂ ਦੱਸਣ ਦੀ ਵੀ ਲੋੜ ਨਹੀਂ। ਇਹਨੇ ਨਾਮ ਬਹੁਤ ਕਰਿਆ, ਸ਼ੋਆਂ ਦੇ ਵਿੱਚ ਲੋਕ ਇਹਨੂੰ ਦੇਖ ਕੇ ਦੂਰੋਂ ਹੀ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਸੀ ਕਿ ਇੰਨਾ ਇਹਦਾ ਨਾਮ ਰਿਹਾ ਹੈ ਵੀ ਆ। ਤੁਸੀਂ ਖੜਨੀ ਦੇਖੋ, ਕਿਆ ਬਾਤ ਹੈ ਭਾਈ, ਉਹਨਾਂ ਨੇ ਸਪੈਸ਼ਲ ਟੈਂਟ ਲੰਬਾ ਹੀ ਲਾ ਰੱਖਿਆ। ਸਾਰੇ ਘੋੜੇ ਘੋੜੀਆਂ ਕਿੰਨੀਆਂ ਪਹੁੰਚੀਆਂ ਹੋਈਆਂ ਨੇ, ਬੱਕਰੇ ਵੀ ਪਹੁੰਚੇ ਹੋਏ ਨੇ। ਦੇਖੋ, ਸਾਨੂੰ ਬਰੀਡ ਤਾਂ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਪਰ ਹਾਂ ਇਹ ਨਾਰਮਲ ਬੱਕਰਿਆਂ ਵਰਗੇ ਬੱਕਰੇ ਤਾਂ ਨਹੀਂ ਹੈ। ਸਾਡੇ ਏਰੀਏ ਦੇ ਸਭ ਤੋਂ ਪੁਰਾਣੇ ਮਤਲਬ ਬਰੀਡਰ ਲਾ ਲਓ ਜਾਂ ਕੁਝ ਵੀ ਹਨਾ, ਬਹੁਤ ਇਸ ਲਾਈਨ ਦੇ ਵਿੱਚ ਬਹੁਤ ਪੁਰਾਣੇ ਨੇ ਅੰਕਲ ਜੀ। ਮੈਂ ਤੁਹਾਨੂੰ ਅੰਕਲ ਜੀ ਨਾਲ ਮਿਲਵਾਨੀ ਆ। ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਠੀਕ ਠਾਕ।
ਕੀ ਹਾਲ ਹੈ?
ਮਾਹੌਲ ਵਧੀਆ ਜੀ, ਅੱਗੇ ਨਾਲੋਂ ਜ਼ਿਆਦਾ ਕਰੇਜ਼ ਆ ਲੋਕਾਂ ਨੂੰ।
ਗਰਮੀ ਕੀ ਕਹਿੰਦੀ ਹੈ ਜੀ?
ਗਰਮੀ ਦਾ ਫਿਰ ਘੋੜਿਆਂ ਵਾਲਿਆਂ ਨੂੰ ਗਰਮੀ ਲੱਗਦੀ ਨਹੀਂ।
ਸਹੀ ਗੱਲ ਹੈ, ਸਹੀ ਗੱਲ ਹੈ,
ਧਿਆਨ ਹੀ ਘੋੜਿਆਂ 'ਤੇ, ਗਰਮੀ ਵੱਲ ਧਿਆਨ ਹੀ ਨਹੀਂ ਹੈਗਾ।
ਸਹੀ ਗੱਲ ਹੈ, ਸਹੀ ਗੱਲ ਹੈ। ਵਧੀਆ ਘੋੜੇ ਪਹੁੰਚੇ ਹੋਏ ਨੇ ਜੀ ਹਨਾ ਇਸ ਵਾਰ।
ਹਾਂ ਜੀ, ਪੂਰੇ ਵਧੀਆ ਘੋੜੇ ਸਾਰੇ।
ਆਪਾਂ ਨੂੰ ਏਦਾਂ ਸੀਗਾ ਜਿਸ ਹਿਸਾਬ ਨਾਲ ਹੜ੍ਹ ਦਾ ਉਹ ਹੋਇਆ ਸੀਗਾ ਕਿ ਆਉਣੇ ਨਹੀਂ ਹੈਗੇ ਇੰਨੇ ਘੋੜੇ, ਪਰ ਮੰਡੀ ਕਾਫੀ ਭਰੀ ਹੈ ਜੀ।
ਹਾਂਜੀ ਹਾਂ, ਫਿਰ ਵੀ ਬਹੁਤ, ਹਾਂ, ਪੂਰੀ ਵਧੀਆ ਭਰੀ ਹੋਈ ਮੰਡੀ।
ਤੁਸੀਂ ਨਹੀਂ ਲੈ ਕੇ ਆਏ?
ਨਹੀਂ, ਆਪਾਂ ਤਾਂ ਨਹੀਂ ਲੈ ਕੇ ਆਏ, ਇਸ ਲੈਣਾ ਸੀ ਜਾਨਵਰ ਜੀ।
ਅੱਛਾ ਜੀ, ਅੱਛਾ।
ਹਾਂ ਜੀ, ਹਾਂ, ਲਈ ਇੱਕ ਸ਼ੇਰੀ ਨੁਕਰੀ ਜੀ।
ਮਿਲਿਆ ਕੋਈ ਅੰਕਲ ਜੀ? ਅੱਛਾ ਜੀ, ਅੱਛਾ, ਚਲੋ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ। ਮਿਲ ਕੇ ਬਹੁਤ ਵਧੀਆ ਲੱਗਿਆ ਅੰਕਲ ਜੀ।
ਧੰਨਵਾਦ ਜੀ ਤੁਹਾਡਾ, ਤੁਸੀਂ ਸਾਨੂੰ ਮਿਲੇ ਜੀ।
ਚਲੋ ਨਾ ਲਈ ਅਬੋਹਰ ਵਾਲੇ ਦਾ ਨਾਂ ਨਹੀਂ ਲੈਂਦੇ, ਅਬੋਹਰ ਵਾਲੇ ਦਾ ਨਾਂ ਨਹੀਂ ਲੈਂਦੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ।
ਓਕੇ, ਕਿਹੜਾ ਘੋੜਾ ਬਾਈ ਜੀ ਆਪਣੀ?
ਸ਼ੇਰੇ ਪੰਜਾਬ ਆ ਜੀ ਆਪਣਾ ਘੋੜਾ।
ਅੱਛਾ ਅੱਛਾ, ਕਿੱਦਣ ਪਹੁੰਚੇ ਸੀਗੇ ਤੁਸੀਂ ਮੰਡੀ ਤੇ?
ਅੱਜ ਹੀ ਆਏ ਜੀ ਮੰਡੀ ਤੋਂ ਜੀ। ਘੋੜਾ ਲੈ ਕੇ ਅੱਜ ਹੀ ਮੈਂ, ਹਾਂਜੀ, ਪੰਦਰਾਂ ਤਰੀਕ ਦੇ ਆਏ ਮੈਂ ਜੀ।
ਅੱਛਾ ਅੱਛਾ, ਘੋੜਾ ਜੀ ਕਿਹਦਾ ਬੱਚਾ ਜੀ ਇਹ?
ਇਹ ਸਮੁੰਦਰ ਦਾ ਜੀ।
ਸਮੁੰਦਰ, ਡਾਇਰੈਕਟ ਸਮੁੰਦਰ ਦਾ।
ਹਾਂਜੀ, ਡਾਇਰੈਕਟ ਸਮੁੰਦਰ ਦਾ। ਮਾਂ ਸਾਲੀ ਵਾਲੀ ਲੈਣ ਦੀ ਆ, ਨਾਨੀ ਸਾਹੋ ਵਾਲੀ ਆ, ਪਰਨਾਨੀ ਮਲੂਕੇ ਵਾਲੇ ਦੀ ਆ ਜੀ।
ਠੀਕ ਹੈ, ਠੀਕ ਹੈ। ਹਾਈਟ ਕਿੰਨੀ ਹੈ ਜੀ?
ਹਾਈਟ ਉਨੱਤਰ ਇੰਚ ਆ ਜੀ, ਹਾਈਟ ਹੀ ਦੱਸੀ ਦੀ ਆ ਜੀ।
ਓਕੇ, ਰਿਜ਼ਲਟ ਕਿੰਨੇ ਕੁ ਆ ਚੁੱਕੇ ਨੇ ਇਹਦੇ?
ਰਿਜ਼ਲਟ ਆ ਗਿਆ ਜੀ ਪੈਂਤੀ ਚਾਲੀ ਪੱਚੇ ਜੀ।
ਪੈਂਤੀ ਚਾਲੀ ਬੱਚੇ।
ਹਾਂਜੀ, ਸਵਾ ਸੌ ਇੱਕ ਸੌ ਵੀਹ ਕੋੜੀ ਵੇਟ ਹੋਊ।
ਠੀਕ ਹੈ ਜੀ, ਠੀਕ ਹੈ।
ਕਿਹੜੇ ਘੋੜੇ ਦਾ ਜੀ? ਕਿੰਨੀ ਹਾਈਟ ਹੋ ਗਈ ਇਹਦੀ?
ਤੁਹਾਡੇ ਸਾਹਮਣੇ ਹੀ ਆ ਜੀ। ਲੋਕੀ ਦੇ ਕਹਿਣ ਨੂੰ ਬੜਾ ਕੁਝ ਕਹੀ ਆ।
ਫਿਰ ਵੀ ਕਿੰਨੀ ਕੁ ਹੋਣੀ ਤੁਹਾਡੇ ਹਿਸਾਬ ਨਾਲ?
ਇਹਦੀ ਹੈਗੀ ਜੀ ਉਣਹੱਤਰ ਪਲੱਸ ਆ, ਉਣਹੱਤਰ ਪਲੱਸ।
ਓਕੇ ਓਕੇ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਕਿਹਦਾ ਬੱਚਾ ਹੈ?
ਇਹ ਅਰਸ਼ਵਰਧਨ ਦਾ ਜੀ।
ਅਰਸ਼ਵਰਧਨ ਦਾ। ਖੁਦ ਨਾਮ ਕੀ ਹੈ ਇਹਦਾ?
ਖੁਦ ਦਾਰਾ ਇਹਦਾ ਨਾਮ।
Okay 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 okay. Stud service, stud service open ਹੈ?
Shri Tarn Taran Sahib ਤੋਂ। ਹਾਂਜੀ ਹਾਂਜੀ, ਓਪਨ ਗਿੱਲ ਸਟੱਡ ਫਾਰਮ।
ਠੀਕ ਹੈ, ਸਟੱਡ ਫਾਰਮ। ਠੀਕ, ਕਿੰਨੀ ਫੀਸ ਰੱਖੀ ਹੋਈ ਹੈ ਬਾਈ ਜੀ?
ਇਹਦੀ ਜੀ ਤੀਹ ਹਜ਼ਾਰ।
ਠੀਕ ਹੈ ਜੀ, ਠੀਕ ਹੈ। ਓਕੇ ਵੀਰੇ, thank you. ਹਾਂਜੀ, ਤੁਹਾਨੂੰ ਪਤਾ ਹੀ ਆ, ਬਾਈ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਬਾਈ ਦਾ ਪੇਜ ਵੀ ਕਾਫੀ ਇੰਸਟਾਗ੍ਰਾਮ ਤੇ ਬਾਈ ਜੀ ਰੀਲਾਂ ਪਾਉਂਦੇ ਨੇ। ਸ਼ਾਇਦ ਬਾਈ ਜੀ ਆਪਣੇ ਡੌਗ ਦੀ ਸੇਲ ਪਰਚੇਸ ਕਰਦੇ ਨੇ ਤੇ ਬਾਈ ਉਹਨਾਂ ਦਾ ਫਾਰਮ ਵੀ, ਤੁਸੀਂ ਨਵਾਂ ਫਾਰਮ ਬਣਾਇਆ ਕਿ ਬਾਈ?
ਹਾਂਜੀ ਹਾਂਜੀ ਹਾਂਜੀ, ਹੁਣ ਹਾਰਸਸ ਦਾ ਸਟਾਰਟ ਕੀਤਾ ਜੀ।
ਹੁਣ? ਹਾਂਜੀ। ਤੇ ਹੁਣ ਆਪਣੇ ਕੋਲ ਕਿੰਨੇ ਜਾਨਵਰ ਨੇ ਬਾਈ?
ਇਹ ਹੁਣ ਮਾਮਾ ਜੀ ਨਾਲ ਆਪਣਾ ਸਟਾਰਟਅਪ ਆ ਜੀ। ਹੁਣ ਨੀਅਰ ਅਬਾਊਟ ਸਾਡੇ ਕੋਲ ਵੀਹ ਇੱਕੀ ਐਨੀਮਲਸ ਹੈਗੇ ਨੇ।
ਓਕੇ ਓਕੇ ਤੇ ਤੁਸੀਂ ਮੰਡੀ ਦੇ ਵਿੱਚ ਕਿੰਨੇ ਜਾਨਵਰ ਲੈ ਕੇ ਆਏ?
ਹਾਂਜੀ, ਅਸੀਂ ਤਿੰਨ ਲੈ ਕੇ ਆਏ ਆ ਘੋੜੀਆਂ ਜੀ, ਤੇ ਇੱਕ ਮੇਰੇ ਫਰੈਂਡ ਦਾ ਆਹ ਨੁਕਰਾ ਘੋੜਾ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ। ਹਾਂਜੀ,
ਓਕੇ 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 ਓਕੇ, ਠੀਕ ਹੈ ਜੀ, ਠੀਕ ਹੈ। ਤੇ ਬਾਈ ਗਰਮੀ ਕੀ ਕਹਿੰਦੀ ਆ?
ਗਰਮੀ ਨੇ ਸੋਹਣਾ ਨਾਸ ਮਾਰਿਆ ਹੋਇਆ ਜੀ, ਬੰਦਿਆਂ ਦਾ ਵੀ, ਘੋੜਿਆਂ ਦਾ ਵੀ।
ਸਹੀ ਗੱਲ ਹੈ। ਪਰ ਇੱਕ ਗੱਲ ਦੇਖਣ ਵਾਲੀ ਹੈ ਕਿ ਜਿਨ੍ਹਾਂ ਨੂੰ ਸ਼ੌਂਕ ਹੈ ਉਹ ਸਾਰੇ ਫਿਰ ਵੀ ਨਾਲੇ ਕਹੀ ਵੀ ਜਾਂਦੇ ਨੇ ਕਿ ਗਰਮੀ ਬਹੁਤ, ਨਾਲੇ ਇੱਥੇ ਹੀ ਸਾਰੇ ਘੁੰਮ।
ਹਾਂਜੀ ਹਾਂਜੀ, ਨਹੀਂ ਗਰਮੀ ਦਾ ਤਾਂ ਤੁਹਾਡੇ ਸਾਹਮਣੇ ਦੇਖ ਲਓ, ਕਿਸੇ ਨੂੰ ਕਿਸੇ ਨੇ ਆ ਕੇ ਐ ਨਹੀਂ ਕਿਹਾ ਵੀ ਗਰਮੀ ਘੱਟ ਹੈ ਕਿ ਵੱਧ ਆ। ਸਾਰੇ ਪੁੱਛਦੇ ਆ ਵੀ ਜਾਨਵਰ ਚੰਗੇ ਆਏ ਨੇ, ਸਭ ਕੁਝ।
ਹਾਂਜੀ ਹਾਂ ਹਾਂ
ਸਭ ਨੂੰ ਬਹੁਤ ਜ਼ਿਆਦਾ ਚਾਅ ਆ ਮੰਡੀ ਦਾ, ਹਨਾ ਜੀ।
ਹਾਂਜੀ ਹਾਂ, ਨਹੀਂ ਜਿੱਦਾਂ ਹੜ੍ਹ ਆਏ ਸੀਗੇ, ਏਦਾਂ ਲੱਗਦਾ ਸੀ ਕਿ ਮੰਡੀ,
ਹਾਂਜੀ, ਐਤਕੀ ਉਮੀਦ ਸੀ ਵੀ ਸ਼ਾਇਦ ਵੀ ਹੜ੍ਹ ਆਉਣ ਕਾਰਨ ਵੀ ਵੀ ਫਰਕ ਪਊਗਾ ਮੰਡੀ ਨੂੰ, ਪਰ ਕੋਈ ਫਰਕ ਨਹੀਂ ਪਿਆ ਕਿਉਂਕਿ ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂਜੀ ਹਾਂ, ਏਦਾਂ ਸੀਗਾ ਕਿ ਬਹੁਤ ਘੱਟ ਭਰੂਗੀ ਜਾਂ ਬਹੁਤ ਘੱਟ ਜਾਨਵਰ ਆਉਣਗੇ, ਬਟ ਬਹੁਤ ਜ਼ਿਆਦਾ ਭਰੀ ਹੈ।
ਨਵੇਂ ਮੁੰਡੇ ਬਹੁਤ ਆ ਰਹੇ ਨੇ ਜੀ, ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ, ਮਤਲਬ ਅਸੀਂ ਵੀ ਘੁੰਮਿਆ ਸਾਰੇ, ਨਵ- ਨਵੀਂ ਜਨਰੇਸ਼ਨ ਬਹੁਤ ਜ਼ਿਆਦਾ ਆ ਰਹੀ ਹੈ ਇਸ ਵਧੀਆ ਗੱਲ ਆ ਵੀਰੇ, ਮਤਲਬ ਨਸ਼ਿਆਂ ਤੋਂ ਵੀ ਦੂਰ ਜਾ ਰਹੇ ਨੇ ਇਹਦੇ ਕਰਕੇ।
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿੰਨੇ ਹਾਂਜੀ, ਜੋ ਮੈਨੂੰ ਲੱਗਦਾ ਜੀ, ਜਿੰਨੇ ਹੁਣ ਐਨ ਆਰ ਆਈ ਵੀਰ ਸੀਗੇ ਸਾਡੇ ਜਾਂ ਜਿਹੜੇ ਉੱਧਰ ਹੁਣ ਸਟੂਡੈਂਟ ਗਏ ਸੀਗੇ, ਉਹ ਸਾਰੇ ਦੁਬਾਰਾ ਪੰਜਾਬ ਨੂੰ ਆ ਰਹੇ ਨੇ ਜੀ, ਤੇ ਉਹ ਦੁਬਾਰਾ ਘੋੜਿਆਂ ਦੀ ਇੰਡਸਟਰੀਜ਼ ਦੇ ਵਿੱਚ ਸਾਰੇ ਦੁਬਾਰਾ ਫੇਰ ਜੁੜ ਰਹੇ ਨੇ।
ਸਹੀ ਗੱਲ ਹੈ ਜੀ।
ਹਾਂਜੀ,
ਇਹਦੇ ਇਹਦਾ ਕਾਰਨ ਇਹ ਵੀ ਹੈ ਕਿ ਚਲੋ ਜੇ ਘੋੜਿਆਂ ਦੀ ਲਾਈਨ ਦੇ ਵਿੱਚ ਆ ਰਹੇ ਹੋ ਤਾਂ ਨਸ਼ਿਆਂ ਤੋਂ ਬਹੁਤ ਦੂਰ ਹੋ ਰਹੇ ਨੇ।
ਨਸ਼ਿਆਂ ਤੋਂ ਬਹੁਤ ਦੂਰ ਨੇ। ਹਾਂਜੀ ਹਾਂਜੀ,
ਹਾਂਜੀ ਹਾਂ, ਨਸ਼ਿਆਂ ਤੋਂ ਬਚਾਅ ਇਸ ਚੀਜ਼ ਦਾ, ਤਾਂ ਹੀ ਕਹਿੰਦੇ ਨੇ ਘੋੜਿਆਂ ਦਾ ਸ਼ੌਂਕ ਬਹੁਤ ਵਧੀਆ ਕਿ ਬੰਦਾ ਨਸ਼ਿਆਂ ਤੋਂ ਵੀ ਦੂਰ।
ਬਿਲਕੁਲ, ਕਿਉਂਕਿ ਇਹ ਬਿਜ਼ੀ ਕਰ ਰੱਖਦਾ।
ਹਾਂਜੀ,
ਸਿਆਲਾਂ ਦੇ ਵਿੱਚ ਮੰਡੀਆਂ ਵਗੈਰਾ ਚੱਲੀ ਜਾਂਦੀਆਂ, ਗਰਮੀਆਂ ਦੇ ਵਿੱਚ ਉਹ ਬੰਦਾ ਇਹਨਾਂ ਨੂੰ ਸੰਭਾਲਦਾ ਨਹੀਂ।
ਸਹੀ ਗੱਲ ਹੈ ਜੀ, ਸਹੀ ਗੱਲ।
ਹਾਂਜੀ ਹਾਂਜੀ,
ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਲੱਗਿਆ।
thank you so much, thank you so much ਸਾਡੇ ਲਈ।
ਹੋਰ ਕੀ ਹਾਲ ਚਾਲ? ਵਧੀਆ ਨੇ?
ਬਹੁਤ ਵਧੀਆ ਜੀ।
ਅੱਛਾ ਜੀ, ਅੱਛਾ। ਕਿਵੇਂ ਆਪਣੇ ਵੈਸੇ ਹੀ ਘੁੰਮਣ ਆਏ ਸੀ ਜਾਂ ਜਾਨਵਰ ਵਗੈਰਾ ਲੈ ਕੇ ਆਏ ਸੀ?
ਜਾਨਵਰ ਲੈ ਕੇ ਆਏ ਜੀ।
ਅੱਛਾ ਜੀ, ਅੱਛਾ। ਵਿਕ ਗਏ ਫਿਰ ਜਾਂ?
ਹਾਂ ਜੀ, ਵਿਕਿਆ ਹੋਵੇ ਸੀ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ।
ਹਾਂ, ਹੁਣ ਸੇਲ ਹੋਇਆ ਜੀ।
ਹੁਣ ਹੁਣੀ ਸੇਲ ਹੋਇਆ ਜੀ।
ਹਾਂਜੀ, ਸਭ ਨੂੰ ਵਧਾਈਆਂ ਜੀ।
ਚਲੋ ਵਧੀਆ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ।
ਇਹ ਨੇ।
ਧੰਨਵਾਦ ਜੀ, ਧੰਨਵਾਦ। ਹਾਂਜੀ, ਤੇ ਤੁਸੀਂ ਸਾਰਾ ਵਲੌਗ ਦੇਖ ਹੀ ਲਿਆ ਹੋਊਗਾ ਤੇ ਅਸੀਂ ਬਹੁਤ ਜ਼ਿਆਦਾ ਥੱਕ ਚੁੱਕੇ ਹਾਂ ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੁੰਮਣਾ, ਟਰੈਵਲ ਕਰਨਾ, ਹਨਾ। ਤੇ ਬਾਕੀ ਮੰਡੀ ਬਹੁਤ ਸੋਹਣੀ ਸੀ, ਬਹੁਤ ਸੋਹਣੇ ਘੋੜੇ ਪਹੁੰਚੇ ਹੋਏ ਸੀਗੇ, ਬਹੁਤ ਸੋਹਣੇ ਸੋਹਣੇ ਘੋੜੀਆਂ ਸੀਗੀਆਂ। ਤੇ thank you so much, ਸਾਰੇ ਜਾਣੇ ਵਲੌਗ ਦੇਖਿਓ ਤੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। Thank you so much, ਤੇ ਅੱਗੇ ਅੱਗੇ ਵੀ ਤੁਹਾਨੂੰ ਐਵੇਂ ਵਧੀਆ ਵਧੀਆ ਸੋਹਣੇ ਸੋਹਣੇ ਵਲੌਗ ਦਿਖਾਉਂਦੇ ਰਵਾਂਗੇ। Thank you ਜੀ।